ਜੈ ਪੀਰਾਂ ਦੀ ਸਾਧ ਸੰਗਤ ਜੀ, ਕਿ ਜਦੋਂ ਆਪਾਂ ਜੋਤ ਲਗਾਉਂਦੇ ਹਾਂ, ਜਗਾਉਂਦੇ ਹਾਂ, ਤਾਂ ਉਸ ਦੀ ਜੋ ਬੱਤੀ ਬਚ ਜਾਂਦੀ ਹੈ, ਉਸ ਦਾ ਕੀ ਕੀਤਾ ਜਾਵੇ? ਅਜਿਹੇ ਕਮੈਂਟ ਭਗਤਾਂ ਦੇ ਆ ਰਹੇ ਸੀ, ਜਿਸ ਦੇ ਨਾਲ ਘਰ ਵਿੱਚ ਧਨ ਦੌਲਤ ਤੇ ਬਰਕਤ ਵਿੱਚ ਵਾਧਾ ਹੋਵੇ। ਸੋ ਸਾਧ ਸੰਗਤ ਜੀ, ਕੀ ਤੁਸੀਂ ਵੀ ਜੋਤ ਦੀ ਬਚੀ ਹੋਈ ਬੱਤੀ ਨੂੰ ਕੂੜੇ ਵਿੱਚ ਸੁੱਟ ਦਿੰਦੇ ਹੋ? ਤਾਂ ਜੇਕਰ ਐਵੇਂ ਤੁਸੀਂ ਕਰਦੇ ਹੋ ਤਾਂ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਵੋ, ਜ਼ਿੰਦਗੀ ਵਿੱਚ ਕਦੇ ਵੀ ਤਰੱਕੀ ਨਹੀਂ ਕਰ ਸਕਦੇ ਤੇ ਨਾ ਹੀ ਆਪਣੇ ਸੁੱਤੀ ਪਈ ਕਿਸਮਤ ਨੂੰ ਜਗਾ ਸਕਦੇ ਹੋ। ਤੁਸੀਂ ਇਸ ਸੜੀ ਹੋਈ ਬੱਤੀ ਦਾ ਸਹੀ ਤਰੀਕੇ ਦਾ ਇਸਤੇਮਾਲ ਕਰਨਾ ਜਾਣੋਗੇ ਤਾਂ ਹੀ ਜ਼ਿੰਦਗੀ ਵਿੱਚ ਕਦੇ ਵੀ ਮੁਸ਼ਕਲਾਂ ਦਾ ਸਾਹਮਣਾ ਨਹੀਂ ਕਰਨਾ ਪਵੇਗਾ ਤੇ ਥੋੜੇ ਜਿਹੇ ਯਤਨਾਂ ਨਾਲ ਹੀ ਹਰ ਉਹ ਚੀਜ਼ ਹਾਸਲ ਕਰੋਗੇ ਜੋ ਤੁਸੀਂ ਹਾਸਲ ਕਰਨਾ ਚਾਹੁੰਦੇ ਹੋ। ਜਦੋਂ ਕੋਈ ਵੀ ਆਪਣੇ ਕੰਮ ਕਰਨਾ ਹੋਵੇ ਤਾਂ ਆਪਾਂ ਜੋਤ ਜ਼ਰੂਰ ਜਗਾਉਂਦੇ ਹਾਂ, ਜਿਵੇਂ ਕਿ ਪੀਰਾਂ ਦੇ ਦਰਬਾਰ ਤੇ ਜਾ ਕੇ ਅਸੀਂ ਜੋਤ ਜਗਾਉਂਦੇ ਹਾਂ ਜਾਂ ਫਿਰ ਕੋਈ ਚੰਗਾ ਕੰਮ, ਚੰਗੀ ਆਰੰਭਤਾ ਕਰਨੀ ਹੋਵੇ, ਉਦੋਂ ਵੀ ਜੋਤ ਜਗਾਈ ਜਾਂਦੀ ਹੈ। ਆਪਾਂ ਹਰ ਸ਼ੁਭ ਕੰਮ ਕਰਨ ਤੋਂ ਪਹਿਲਾਂ ਜੋਤ ਜਗਾਉਂਦੇ ਹਾਂ। ਆਪਾਂ ਸ਼ਾਮ ਨੂੰ ਘਰਾਂ ਦੇ ਵਿੱਚ ਵੀ ਜੋਤ ਜਗਾਉਂਦੇ ਹਾਂ। ਉਸ ਜੋਤ ਨੂੰ ਜਗਾਉਣ ਦੀ ਜ਼ਿੰਮੇਵਾਰੀ ਸਿਰਫ ਪਾਠ ਤੱਕ, ਉਸ ਪੂਜਾ ਤੱਕ ਹੀ ਸੀਮਤ ਨਾ ਸਮਝੋ। ਨਹੀਂ ਸੰਗਤ ਜੀ, ਜਿੰਨਾ ਮਹੱਤਵ ਜੋਤ ਜਗਾਉਣ ਦਾ ਹੁੰਦਾ ਹੈ, ਓਨਾ ਹੀ ਉਸ ਨੂੰ ਸੰਪੂਰਨ ਹੋਣ ਤੋਂ ਬਾਅਦ ਵਾਲੀ ਬਚੀ ਹੋਈ ਬੱਤੀ ਦਾ ਵੀ ਹੁੰਦਾ ਹੈ। ਕਿਹਾ ਜਾਂਦਾ ਹੈ ਕਿ ਜੋਤ ਆਪਣੇ ਆਸਥਾ ਨੂੰ ਪਰਮਾਤਮਾ ਨਾਲ ਜੋੜਦੀ ਹੈ। ਕਈ ਲੋਕ ਕੀ ਕਰਦੇ ਨੇ ਕਿ ਉਹ ਜੋ ਬੱਤੀ ਬਚ ਜਾਂਦੀ ਹੈ, ਉਸ ਨੂੰ ਬਾਹਰ ਸਿੱਟ ਦਿੰਦੇ ਨੇ। ਕਈ ਕੀ ਕਰਨਗੇ ਕਿ ਮਹੀਨੇ ਦੀ ਇਕੱਠੀ ਕਰਕੇ ਇੱਕ ਲਿਫਾਫੇ ਦੇ ਵਿੱਚ ਪਾਈ ਜਾਂਦੇ ਨੇ ਜਾਂ ਫਿਰ ਇੱਕ ਭਾਂਡੇ ਦੇ ਵਿੱਚ ਪਾਈ ਜਾਂਦੇ ਨੇ, ਤਾਂ ਫਿਰ ਜਾ ਕੇ ਉਸ ਨੂੰ ਜਲ ਪ੍ਰਵਾਹ ਕਰ ਦਿੰਦੇ ਨੇ। ਕਿਹਾ ਜਾਂਦਾ ਹੈ ਕਿ ਇਸ ਤਰ੍ਹਾਂ ਆਪਾਂ ਖੁਦ ਹੀ ਘਰ ਵਿੱਚ ਦਲਿੱਦਰ ਅਤੇ ਗਰੀਬੀ ਨੂੰ ਆਵਾਜ਼ਾਂ ਮਾਰ ਕੇ ਲੈ ਕੇ ਆਉਂਦੇ ਹਾਂ। ਜਦੋਂ ਆਪਾਂ ਜੋਤ ਜਗਾਉਂਦੇ ਹਾਂ, ਆਪਣੇ ਆਸੇ-ਪਾਸੇ ਦਾ ਜੋ ਵਾਤਾਵਰਨ ਹੈ, ਜਦੋਂ ਆਪਾਂ ਨਾਮ ਜਪਦੇ ਹਾਂ ਤਾਂ ਉਹ ਤਰੰਗਾਂ, ਉਹ ਜੋ ਜੋਤ ਦੇ ਨਾਲ ਉਵੇਂ ਹੀ ਅਸਰ ਹੁੰਦਾ ਹੈ। ਕਹਿੰਦੇ ਨੇ ਕਿ ਜਦੋਂ ਜੋਤ ਬੁਝ ਜਾਂਦੀ ਹੈ ਤਾਂ ਉਸ ਦੇ 4 ਘੰਟੇ ਬਾਅਦ ਵੀ ਉਵੇਂ ਹੀ ਅਸਰ ਬਣਿਆ ਰਹਿੰਦਾ ਹੈ। ਜਿਹੜੀਆਂ ਬੱਤੀਆਂ ਹੁੰਦੀਆਂ ਨੇ, ਇਹਨਾਂ ਸਾਰੀਆਂ ਬੱਤੀਆਂ ਨੂੰ ਤੁਸੀਂ ਇਕੱਠਾ ਕਰ ਲਵੋ, ਜਿਵੇਂ ਮਹੀਨੇ ਦੀਆਂ ਤੁਸੀਂ ਇਕੱਠੀਆਂ ਕਰ ਲਵੋ। ਇਹਦੇ ਉੱਤੇ ਹਲਕਾ ਜਿਹਾ ਘਿਓ ਪਾ ਕੇ ਮਿੱਟੀ ਦੇ ਭਾਂਡੇ ਦੇ ਵਿੱਚ ਰੱਖ ਕੇ ਇਸ ਨੂੰ ਸਾੜ ਲਵੋ। ਉਸ ਤੋਂ ਬਾਅਦ ਜਿਹੜੀ ਰਾਖ ਬਣੇਗੀ, ਸਵਾਹ ਬਣੇਗੀ ਕਾਲੇ ਜਿਹੇ ਰੰਗ ਦੀ, ਭਾਵੇਂ ਤਾਂ ਤੁਸੀਂ ਇਸ ਨੂੰ ਪਾਣੀ ਦੇ ਵਿੱਚ ਘੋਲ ਕੇ ਪੀ ਲਵੋ ਤੇ ਜਾਂ ਫਿਰ ਇਸ ਨੂੰ ਕਿਸੇ ਚੀਜ਼ ਦੇ ਵਿੱਚ ਪਾ ਕੇ ਖਾ ਵੀ ਸਕਦੇ ਹੋ। ਇਸ ਦੇ ਵਿਗਿਆਨਿਕ ਅਤੇ ਧਾਰਮਿਕ ਦੋਵੇਂ ਕਾਰਨ ਨੇ। ਧਾਰਮਿਕ ਲੋਕ ਕਹਿੰਦੇ ਨੇ ਵੀ ਜਦੋਂ ਤੁਸੀਂ ਇਹਦਾ ਇਸ ਤਰ੍ਹਾਂ ਸੇਵਨ ਕਰਦੇ ਹੋ ਤਾਂ ਇਸ ਤਰ੍ਹਾਂ ਤੁਸੀਂ ਕਈ ਤਰ੍ਹਾਂ ਦੇ ਰੋਗਾਂ ਤੋਂ ਬਚਦੇ ਹੋਏ ਘਰ ਵਿੱਚ ਧਨ ਦੌਲਤ ਦਾ ਵਾਸਾ ਹੁੰਦਾ ਹੈ, ਬਰਕਤ ਦਾ ਵਾਧਾ ਹੁੰਦਾ ਹੈ। ਵਿਗਿਆਨ ਕਹਿੰਦਾ ਹੈ ਕਿ ਜਦੋਂ ਆਪਾਂ ਇਸ ਤਰ੍ਹਾਂ ਦਾ ਸੇਵਨ ਕਰਦੇ ਹਾਂ ਤਾਂ ਇਹਦੇ ਨਾਲ ਆਪਾਂ ਰੋਗਾਂ ਤੋਂ ਮੁਕਤ ਹੋ ਜਾਂਦੇ ਹਾਂ।
ਆਪਣੇ ਘਰ ਵਿੱਚ ਕਿਸੇ ਨੂੰ ਪੁਰਾਣੀ ਤੋਂ ਪੁਰਾਣੀ ਖੰਘ ਹੋਵੇ, ਉਹ ਵੀ ਠੀਕ ਹੋ ਜਾਂਦੀ ਹੈ, ਜਾਂ ਫਿਰ ਗਲੇ ਨਾਲ ਜੁੜੀ ਹੋਈ ਕੋਈ ਵੀ ਸਮੱਸਿਆ ਹੋਵੇ ਤਾਂ ਉਹ ਵੀ ਠੀਕ ਹੋ ਜਾਂਦੀ ਹੈ। ਜਦੋਂ ਆਪਾਂ ਪੀਰਾਂ ਦੀ ਜੇ ਵਰਤ ਰੱਖਦੇ ਹਾਂ ਤਾਂ ਆਪਾਂ ਮੱਥਾ ਟੇਕਣ ਜਾਂਦੇ ਹਾਂ ਦਰਬਾਰ ਤੇ, ਤਾਂ ਫਿਰ ਆਪਾਂ ਜੋਤ ਜ਼ਰੂਰ ਜਗਾਉਂਦੇ ਹਾਂ। ਉਹੀ ਆਪਣੀ ਜੋਤ ਹੈ ਜੋ 3 ਦਿਨ ਹੀ ਜਗਦੀ ਰਹਿੰਦੀ ਹੈ ਅਤੇ ਜਦੋਂ ਆਪਣੇ ਵਰਤ ਪੂਰੇ ਹੋ ਜਾਂਦੇ ਨੇ, ਸਮਾਪਤ ਹੋ ਜਾਂਦੀ ਹੈ, ਤਾਂ ਉਸ ਤੋਂ ਬਾਅਦ ਵੀ ਉਸ ਨੂੰ ਬੁਝਣ ਨਾ ਦਵੋ। ਉਹਨੂੰ ਉਸੇ ਸਮੇਂ ਤੱਕ ਜਗਦੀ ਰਹਿਣ ਦਿਓ ਜਦੋਂ ਤੱਕ ਉਹ ਆਪਣੇ ਆਪ ਹੀ ਜਗਦੀ ਰਹੇ। ਜਿਸ ਭਾਂਡੇ ਦੇ ਵਿੱਚ ਉਹ ਜੋਤ ਜਗ ਰਹੀ ਹੋਵੇ, ਤੁਸੀਂ ਦੇਖਿਆ ਹੋਵੇਗਾ ਕਿ ਉਸ ਉੱਤੇ ਇੱਕ ਲਾਲ ਜਿਹਾ ਰੰਗ ਦਾ ਜਾਲ ਬਣ ਜਾਂਦਾ ਹੈ। ਕਹਿੰਦੇ ਉਸ ਨੂੰ ਲਾਹ ਕੇ ਇੱਕ ਡੱਬੇ ਦੇ ਵਿੱਚ ਪਾ ਲਵੋ ਜਿਹੜੇ ਉੱਤੋਂ ਚੰਗੀ ਤਰ੍ਹਾਂ ਬੰਦ ਹੋ ਜਾਵੇ ਤੇ ਉਹਦੇ ਵਿੱਚ ਥੋੜ੍ਹੀ ਜਿਹੀ ਤੁਸੀਂ ਖੰਡ ਪਾ ਲਵੋ। ਉਸ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਰਾਤ ਨੂੰ ਸੌਣ ਸਮੇਂ ਤੁਸੀਂ ਇਸ ਦਾ ਇੱਕ ਚਮਚ ਕੋਸੇ ਪਾਣੀ ਨਾਲ ਲੈ ਲਵੋ ਜਾਂ ਫਿਰ ਤੁਸੀਂ ਕੋਸਾ ਦੁੱਧ ਪੀ ਸਕਦੇ ਹੋ। ਇਸ ਦੇ ਨਾਲ ਤੁਸੀਂ ਪੁਰਾਣੀ ਤੋਂ ਪੁਰਾਣੀ ਖੰਘ ਜਾਂ ਗਲੇ ਦੀ ਕੋਈ ਵੀ ਪੁਰਾਣੀ ਸਮੱਸਿਆ ਹੋਵੇ, ਉਹ ਬਿਲਕੁਲ ਠੀਕ ਹੋ ਜਾਵੇਗੀ। ਕਈ ਲੋਕਾਂ ਦਾ ਇਹ ਵੀ ਮੰਨਣਾ ਹੈ, ਇਸ ਤਰ੍ਹਾਂ ਜਦੋਂ ਆਪਾਂ ਇਸ ਦਾ ਸੇਵਨ ਕਰਦੇ ਹਾਂ ਤਾਂ ਆਪਣੇ ਅੰਦਰ ਦੀ ਨਕਾਰਾਤਮਕ ਦੂਰ ਹੋ ਜਾਂਦੀ ਹੈ, ਜਿਹੜੀਆਂ ਮਾੜੀ ਸੋਚਣੀ ਹੈ ਉਹ ਦੂਰ ਹੋ ਜਾਂਦੀ ਹੈ, ਜਿਸ ਦੇ ਨਾਲ ਮਨੁੱਖ ਵਿੱਚ ਉੱਦਮ, ਮਿਹਨਤ ਅਤੇ ਨਵਾਂ ਕੁਝ ਕਰਨ ਦਾ ਸੰਚਾਰ ਹੁੰਦਾ ਹੈ। ਮਨੁੱਖ ਹਮੇਸ਼ਾ ਹੀ ਅੱਗੇ ਵੱਧਦਾ ਜਾਂਦਾ ਹੈ। ਕਹਿੰਦੇ ਜਿਹੜੀ ਇਹ ਰਾਖ ਹੋਵੇਗੀ ਨਾ, ਆਪਣੇ ਘਰ ਤੁਸੀਂ ਕੋਈ ਵੀ ਮਿੱਟੀ ਦਾ ਗਮਲਾ ਲੈ ਕੇ ਉਹਦੇ ਵਿੱਚ ਪਾ ਲਵੋ ਤੇ ਉਸ ਦੇ ਵਿੱਚ ਕੋਈ ਫੁੱਲ ਬੂਟਾ ਲਗਾ ਸਕਦੇ ਹੋ। ਇਸ ਦੇ ਨਾਲ ਆਪਣੇ ਆਸ-ਪਾਸ ਦਾ ਵਾਤਾਵਰਨ ਸ਼ੁੱਧ ਹੋਵੇਗਾ, ਤੁਹਾਡੇ ਘਰ ਵਿੱਚ ਨਕਾਰਾਤਮਕਤਾ ਵੀ ਸੋਕੀ ਜਾਵੇਗੀ, ਜਿਸ ਦੇ ਨਾਲ ਘਰ ਵਿੱਚ ਕਲਾ ਕਲੇਸ਼ ਨਹੀਂ ਹੋਵੇਗਾ। ਦੂਸਰੀ ਚੀਜ਼ ਕਹਿੰਦੇ ਭਾਵੇਂ ਤੁਹਾਡੇ ਘਰ ਵਿੱਚ ਜੇ ਤੁਸੀਂ ਇਸ ਤਰ੍ਹਾਂ ਨਹੀਂ ਕਰਨਾ ਤਾਂ ਰੁੱਖ ਲੱਗੇ ਹੋਏ ਨੇ ਤੇ ਉਸ ਦੀ ਕਿਆਰੀ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਤੇ ਉਸ ਮਿੱਟੀ ਵਿੱਚ ਇਸ ਨੂੰ ਮਿਲਾ ਦਿਓ। ਇਸ ਤਰੀਕੇ ਨਾਲ ਜੇ ਤੁਸੀਂ ਕਰਦੇ ਹੋ, ਇਹ ਤੁਹਾਡੇ ਘਰ ਵਿੱਚੋਂ ਦਲਿੱਦਰਤਾ ਨੂੰ ਕੋਹਾਂ ਦੂਰ ਕਰ ਦੇਵੇਗਾ ਤੇ ਗਰੀਬੀ ਨੂੰ ਵੀ ਕੋਹਾਂ ਦੂਰ ਕਰ ਦੇਵੇਗਾ। ਕਿਹਾ ਜਾਂਦਾ ਹੈ ਕਿ ਜਿਸ ਘਰ ਦੇ ਵਿੱਚ ਜੋਤ ਜਗਾਈ ਜਾਂਦੀ ਹੈ, ਉਸ ਘਰ ਦਾ ਜਿਹੜਾ ਵਾਤਾਵਰਨ ਹੁੰਦਾ ਹੈ, ਇੰਨਾ ਜ਼ਿਆਦਾ ਸਾਫ਼ ਹੋ ਜਾਂਦਾ ਹੈ ਕਿ ਉਸ ਘਰ ਦੇ ਜੀਆਂ ਨੂੰ ਕਦੇ ਵੀ ਅਸਥਮਾ ਜਾਂ ਸਾਹ ਵਰਗਿਆਂ ਰੋਗ ਨਹੀਂ ਹੁੰਦੇ ਤੇ ਉਹਨਾਂ ਦੇ ਫੇਫੜੇ ਬੜੇ ਜ਼ਿਆਦਾ ਮਜ਼ਬੂਤ ਹੋ ਜਾਂਦੇ ਨੇ। ਉਹਨਾਂ ਦੇ ਘਰ ਦਾ ਇੱਕ ਤਾਂ ਉਹਨਾਂ ਨੂੰ ਰੋਗਾਂ ਤੋਂ ਮੁਕਤੀ ਮਿਲ ਜਾਂਦੀ ਹੈ ਤੇ ਦੂਸਰਾ ਜਿਸ ਘਰ ਵਿੱਚ ਜੋਤ ਜਗਾਈ ਜਾਂਦੀ ਹੈ, ਉੱਥੇ ਕਲਾ ਕਲੇਸ਼ ਨਹੀਂ ਹੁੰਦਾ। ਆਪਣਿਆਂ ਵਿੱਚੋਂ ਕਈ ਜਣੇ ਤਾਂ ਦੇਸੀ ਘਿਓ ਦੀ ਜੋਤ ਜਗਾਉਂਦੇ ਨੇ ਤੇ ਕਈ ਕਹਿ ਦਿੰਦੇ ਨੇ ਕਿ ਅਸੀਂ ਤਾਂ ਸਰ੍ਹੋਂ ਦਾ ਦੀਵਾ ਹੀ ਲਗਾਉਂਦੇ ਹਾਂ। ਇਹਨਾਂ ਦੋਵਾਂ ਵਿੱਚ ਫਰਕ ਕੀ ਹੈ? ਜਿਹੜੀ ਆਪਾਂ ਦੇਸੀ ਘਿਓ ਦੀ ਜੋਤ ਜਗਾਉਂਦੇ ਹਾਂ, ਉਹਦੇ ਨਾਲ ਕੀ ਹੁੰਦਾ ਹੈ ਕਿ ਜਦੋਂ ਜਿਹੜੀ ਜੋਤ ਹੈ ਨਾ, ਜਿੰਨਾ ਚਿਰ ਜਗੇਗੀ ਓਨਾ ਚਿਰ ਤੇ ਤੁਹਾਡੇ ਘਰ ਦਾ ਜਿੰਨਾ ਵਾਤਾਵਰਨ ਉਸ ਨੂੰ ਚੰਗੀ ਤਰ੍ਹਾਂ ਸਾਫ਼ ਕਰ ਦੇਵੇਗੀ। ਇਹ ਵੀ ਕਿਹਾ ਜਾਂਦਾ ਹੈ ਕਿ ਆਕਸੀਜਨ ਪੈਦਾ ਕਰ ਦਿੰਦੀ ਹੈ। ਕਹਿੰਦੇ ਵੀ ਇੰਨੀ ਆਕਸੀਜਨ ਪੈਦਾ ਕਰਦੀ ਹੈ ਕਿ ਤੁਹਾਡੇ ਘਰ ਬਿਲਕੁਲ ਸਾਫ਼ ਸੁਥਰਾ ਤੇ ਤੁਹਾਡੇ ਘਰ ਦਾ ਵਾਤਾਵਰਨ ਵੀ ਬਿਲਕੁਲ ਸਾਫ਼ ਸੁਥਰਾ ਹੋ ਜਾਂਦਾ ਹੈ। ਤੇ ਜਦੋਂ ਜੋਤ ਬੁਝ ਜਾਂਦੀ ਹੈ ਤੇ ਉਸ ਤੋਂ ਬਾਅਦ 4 ਘੰਟੇ ਤੱਕ ਵਾਤਾਵਰਨ ਉਸੇ ਤਰ੍ਹਾਂ ਹੀ ਸਾਫ਼ ਸੁਥਰਾ ਰੱਖਦੀ ਹੈ। ਦੂਸਰਾ ਕਿਹਾ ਜਾਂਦਾ ਹੈ ਵੀ ਧਾਰਮਿਕ ਮੰਨਤਾਵਾਂ ਨੇ ਕਿਹਾ ਕਿ ਇਸ ਦੇ ਨਾਲ ਘਰ ਦੀ ਸਾਰੀ ਨਕਾਰਾਤਮਕਤਾ ਖਤਮ ਹੋ ਕੇ ਸਕਾਰਾਤਮਕਤਾ ਦਾ ਪ੍ਰਭਾਵ ਹੁੰਦਾ ਹੈ, ਜਿਸ ਦੇ ਨਾਲ ਘਰ ਦੇ ਵਿੱਚ ਪ੍ਰੇਮ ਪਿਆਰ ਵਿੱਚ ਵਾਧਾ ਹੁੰਦਾ ਹੈ ਤੇ ਘਰ ਦਾ ਵਾਤਾਵਰਨ ਨਸੂਮ ਵਾਲਾ ਬਣਿਆ ਰਹਿੰਦਾ ਹੈ। ਤੇ ਜਿਹੜੇ ਸਰੋਂ ਦੇ ਤੇਲ ਦਾ ਦੀਵਾ ਜਗਾਉਂਦੇ ਨੇ, ਉਹ ਵੀ ਉਂਝ ਬਿਮਾਰੀਆਂ ਤੋਂ ਰੋਕਥਾਮ ਕਰਦਾ ਹੈ, ਪਰ ਉਹ ਓਨਾ ਜ਼ਿਆਦਾ ਪਾਵਰਫੁਲ ਨਹੀਂ ਹੁੰਦਾ। ਜਿਨ੍ਹਾਂ ਦਾ ਦੇਸੀ ਘਿਓ ਦੀ ਜੋਤ ਜਗੀ ਹੁੰਦੀ ਹੈ, ਉਹ ਦੀਵਾ ਸਰੋਂ ਦਾ ਜਦੋਂ ਬੁਝ ਜਾਂਦਾ ਹੈ ਤੇ ਉਸ ਦਾ ਪ੍ਰਭਾਵ ਸਿਰਫ ਅੱਧੇ ਘੰਟੇ ਤੱਕ ਹੀ ਰਹਿੰਦਾ ਹੈ। ਤੇ ਕਿਹਾ ਜਾਂਦਾ ਹੈ ਵੀ ਹਰ ਇੱਕ ਨੂੰ ਆਪਣੇ ਘਰ ਵਿੱਚ ਰੋਜ਼ ਹੀ ਸ਼ਾਮ ਨੂੰ ਜੋਤ ਜਗਾਉਣੀ ਚਾਹੀਦੀ ਹੈ। ਜੇ ਧਾਰਮਿਕ ਪੱਖ ਦੀ ਗੱਲ ਕਰੀਏ ਤਾਂ ਇਹ ਤੁਹਾਡੇ ਸਰੀਰ ਨੂੰ ਰੋਗਾਂ ਤੋਂ ਮੁਕਤ ਰੱਖਦਾ ਹੈ ਤੇ ਪੁਰਾਣੇ ਵੱਡੇ ਵਡੇਰੇ ਰੋਜ਼ ਸ਼ਾਮ ਨੂੰ ਆਪਣੇ ਘਰ ਦੇ ਵਿੱਚ ਜੋਤ ਜ਼ਰੂਰ ਜਗਾਇਆ ਕਰਦੇ ਸੀ। ਇਸ ਤਰ੍ਹਾਂ ਬਿਮਾਰੀਆਂ ਤੋਂ ਵੀ ਬਚੇ ਰਹਿੰਦੇ ਸੀ ਤੇ ਉਹਨਾਂ ਦੀ ਆਸਥਾ ਦੇ ਵਿੱਚ ਵਾਸ ਵੀ ਜਦੋਂ ਬੈਠ ਕੇ ਸਾਰਾ ਟੱਬਰ ਉੱਥੇ ਨਾਮ ਜਪਦਾ ਤਾਂ ਪ੍ਰਮਾਤਮਾ ਉਹਨਾਂ ਉੱਤੇ ਮਿਹਰ ਭਰਿਆ ਹੱਥ ਜ਼ਰੂਰ ਰੱਖਦਾ ਸੀ। ਪੁਰਾਣੇ ਸਮੇਂ ਤੋਂ ਹੀ ਵੱਖ-ਵੱਖ ਧਰਮਾਂ ਦੇ ਲੋਕ ਵੱਖ-ਵੱਖ ਮੰਨਤਾਵਾਂ ਨੇ, ਪਰ ਉਹਨਾਂ ਸਾਰਿਆਂ ਦੇ ਵਿੱਚੋਂ ਜੋਤ ਜ਼ਰੂਰ ਸ਼ਾਮਲ ਸੀ। ਲੋਕੀ ਇਸ ਤਰ੍ਹਾਂ ਜਦੋਂ ਜੋਤ ਜਗਾ ਕੇ ਆਸੇ-ਪਾਸੇ ਬੈਠ ਕੇ ਨਾਮ ਜਪਦੇ ਸੀ, ਇਸ ਤਰ੍ਹਾਂ ਕੀ ਹੁੰਦਾ ਸੀ ਵੀ ਸਾਰਾ ਪਰਿਵਾਰ ਇਕੱਠਾ ਵੀ ਹੁੰਦਾ ਸੀ, ਜੋਤ ਦੇ ਪ੍ਰਭਾਵ ਦੇ ਨਾਲ ਬਿਮਾਰੀਆਂ ਤੋਂ ਵੀ ਬਚਿਆ ਰਹਿੰਦਾ ਸੀ ਤੇ ਏਕਤਾ ਤੇ ਪ੍ਰੇਮ ਪਿਆਰ ਵੀ ਉਹਨਾਂ ਦਾ ਬਣਿਆ ਰਹਿੰਦਾ ਸੀ ਤੇ ਪਰਮਾਤਮਾ ਫਿਰ ਉਹਨਾਂ ਦੇ ਉੱਪਰ ਮਿਹਰ ਜ਼ਰੂਰ ਕਰਦਾ ਸੀ। ਸੋ ਸਾਧ ਸੰਗਤ ਜੀ, ਕਿਵੇਂ ਲੱਗਿਆ ਤੁਹਾਨੂੰ ਅੱਜ ਦੀ ਇਹ ਜਾਣਕਾਰੀ? ਉਮੀਦ ਕਰਦਾ ਹਾਂ ਕਿ ਜਾਣਕਾਰੀ ਵਧੀਆ ਲੱਗੀ ਹੋਵੇਗੀ। ਜੇਕਰ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਹੋਰ ਸਾਰੇ ਭਗਤਾਂ ਤੱਕ ਇਹ ਗੱਲ ਪਹੁੰਚ ਸਕੇ ਅਤੇ ਉਹ ਇਸ ਦਾ ਇਸਤੇਮਾਲ ਕਰ ਸਕਣ। ਸੋ ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਜਾਣਕਾਰੀ ਦੇ ਨਾਲ, ਇੱਕ ਹੋਰ ਉਪਾਅ ਦੇ ਨਾਲ। ਉਦੋਂ ਤੱਕ ਦੇ ਲਈ ਗੱਜ ਕੇ ਬੁਲਾਓ ਜੈਕਾਰਾ, ਆਖੋ ਜੀ ਜੈ ਪੀਰਾਂ ਦੀ, ਜੈ ਪੀਰਾਂ ਦੀ, ਜੈ ਪੀਰਾਂ ਦੀ।